ਮਗਰ ਇਹਦੇ ਕੱਟੀ, ਮੁੱਲ ਇਹਦਾ 68,000 ਚੋਂ 100 ਕਿਲੋਮੀਟਰ ਪਹੁੰਚ ਬਈ, ਹਨਾ?
ਹਾਂਜੀ। ਬੱਚਾ ਨਾਲ ਹੀ ਦੇਣਾ ਜੀ, ਇਹ ਨਹੀਂ ਕੋਈ ਕਹੇ ਬੱਚਾ ਰੱਖ ਲਾ। ਕਿਉਂਕਿ ਮੁੰਡਾ ਭਾਈ ਹੁਣ ਕਸਾਈ ਵਾਲਾ ਫੋਨ ਵਾਲਾ ਵੀ, ਕਿਉਂਕਿ ਮੁੜ ਕੇ 8-10 ਹਜ਼ਾਰ ਤੇ ਕੱਟੀ ਵੀ ਹੈਗੀ ਆ।
ਹਾਂ ਬਿਲਕੁਲ, ਹਨਾ ਬਾਈ।
ਦੁੱਧ ਵਧਣ ਵਾਲੇ ਪਾਸੇ, ਘਟਣ ਵਾਲੇ ਪਾਸੇ ਨਹੀਂ, ਪਰ ਫਿਰ ਵੀ ਆਪਾਂ ਕਹਿੰਦੇ ਚੱਲ 8 ਕਿਲੋ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ।
ਆਈ ਵੀ ਉਹੋ ਜਿਹੇ ਘਰੋਂ ਕਿਲੋ ਖੰਡ ਹੋ ਸਕਦਾ ਹੋਰ ਵੀ ਦੁੱਧ ਵੱਧ ਜੇ।
ਠੀਕ, ਹਾਂ ਆਹ ਦੇਖੋ ਬਈ।
ਗੱਭਣ ਦੀ ਵੀਡੀਓ ਹੈਗੀ ਆ, ਉਹ ਤੇ ਬਾਹਲੀ ਲੱਸੀ ਲੱਗਦੀ ਸੀਗੀ।
ਬਾਕੀ ਬਾਈ ਆਰਡਰ
9 ਕਿਲੋ ਜੋਖਣ ਵਾਲਾ ਜੀ, ਅੱਜ ਤਿੰਨਾਂ ਦਿਨਾਂ ਦੀ ਸੂਈ ਥੱਲੇ।
ਤੇ ਕੀ ਭਾਅ ਕਰਾਂਗੇ ਇਹਦਾ ਬਾਈ?
ਇਹ 90,000 ਰੁਪਏ ਜੇ ਪਹੁੰਚ ਕਰਨੀ 100 ਕਿਲੋਮੀਟਰ ਰੋਡ।
100।
ਦੁੱਧ 10 ਕਿਲੋ ਹਾਜ਼ਰਾ, ਕੋਈ 9 ਕਿਲੋ ਦੀ ਆਪਣੀ ਅਗਲੇ ਦੇ ਘਰ ਤੱਕ ਗਾਰੰਟੀ ਹੈ ਬਾਈ।
ਤੇ ਕੀ ਭਾਅ ਚ ਦੇਵਾਂਗੇ ਬਾਈ ਆਪਾਂ?
ਇਹ 35,000 ਰੁਪਏ ਜੇ 100 ਕਿਲੋਮੀਟਰ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਇਹ ਚੋਟੀਆਂ ਕਲਾਂ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਪੈਂਦਾ ਬਾਈ ਨੂੰ। ਤੇ ਇਸ ਵੀਡੀਓ ਦੇ ਵਿੱਚ ਆਪਾਂ ਬਿਲਕੁਲ ਜਾਇਜ਼ ਜਿਹੇ ਰੇਟ ਦੇ ਤਿੰਨ ਜਾਨਵਰ ਕਵਰ ਕਰਕੇ ਦਿਖਾਵਾਂਗੇ। ਰੇਟ ਰੂਟ, ਸੂਆ, ਦੁੱਧ ਸਾਰੀ ਜਾਣਕਾਰੀ ਮਨਜਿੰਦਰ ਤੋਂ ਲੈਂਦੇ ਆ। ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਜੀ।
ਤੇ ਮਨਜਿੰਦਰ ਬਾਈ, ਸਭ ਤੋਂ ਪਹਿਲਾਂ ਆਪਾਂ ਕਰਮ ਵਾਲੀ ਜਿਹੜੀ ਇੱਕ ਨੰਬਰ ਤੇ ਖੜੀ ਆ ਬਾਈ, ਇਹਦੀ ਮੱਝ ਦੀ ਡਿਟੇਲ ਦੱਸ ਦਈਏ ਬਾਈ। ਕਿੰਨਵਾਂ ਸੂਆ ਇਹ, ਕਿੰਨੇ ਕ ਟਾਈਮ ਦਾ ਸੂਆ, ਕਿੰਨਾ ਦੁੱਧ ਤਿਆਰ ਆ ਬਾਈ?
ਬਾਈ ਜੀ ਤੀਜਾ ਸੂਆ ਸੂਈ ਵੀ ਮੱਝ ਇਹ, ਅੰਦਾਜ਼ਾ ਹੈ 2.5 ਮਹੀਨਿਆਂ ਦਾ ਸੂਆ, ਪਰ ਕੋਈ ਤਿੰਨ ਮੰਨ ਲਵੇ, ਠੀਕ ਆ।
ਠੀਕ ਆ ਬਾਈ। ਠੀਕ ਆ ਬਾਈ।
ਸੂਆ ਭਲਾ ਕੋਈ ਚੌਥਾ ਮੰਨ ਲਵੇ।
ਠੀਕ ਆ ਬਾਈ।
ਦੁੱਧ 9 ਕਿਲੋ ਕੰਡੇ ਵਾਲਾ ਜੋਖਣ ਵਾਲਾ, 8 ਨੂੰ ਕੋਈ ਹੱਥ ਨਾ ਲਾਵੇ।
ਠੀਕ ਆ ਬਾਈ।
ਬੱਚੇ ਤੇ ਮਿਲਦੀ, ਕੱਟੀ ਮਗਰ ਆ, ਕੱਟੀ ਆ ਮਗਰ।
ਬੱਚਾ ਵੀ ਕੱਟੀ ਆ ਮਗਰ। ਤੇ ਬਾਈ ਕੀ ਭਾਅ ਕਰਨਾ ਇਹਦਾ ਬਾਈ ਆਪਾਂ?
ਇਹ ਬਾਈ ਜੀ 68,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਰੋਡ।
ਠੀਕ ਆ ਰਾਜੂ ਬਾਈ, ਤੋਰ ਬਾਈ ਇਹਨੂੰ ਹਨਾ। ਤੇ ਉਹ ਵੀ ਬਾਈ ਉਹ ਆ ਹਨਾ, ਮਧਰੀ ਜੀ ਗੋਡੀ ਦੇ ਠੰਡੀਆਂ ਵੀ ਹੁੰਦੀਆਂ ਇਹ ਹਨਾ।
ਬਾਈ ਦੂਜਾ ਨੰਬਰ ਵੀ AI ਵੀ ਹੋਈ ਵੀ ਦੋ ਤਿੰਨ ਦਿਨ ਹੋ ਗਏ ਇਹਦੇ, ਕੋਈ ਬਾਹਲਾ ਨਹੀਂ, ਮਹੀਨਾ 2 ਮਹੀਨੇ ਤਿੰਨ ਨਹੀਂ, ਦੋ ਤਿੰਨ ਦਿਨ ਹੋ ਗਏ AI ਹੋਈ ਵੀ ਹੈ, ਗਾਰੰਟੀ ਪਰ ਕੋਈ ਨਹੀਂ, ਖਾਲੀ ਮੰਨ ਕੇ ਲਵੇ ਕੋਈ।
ਅੱਛਾ ਠੀਕ ਆ ਬਾਈ, ਠੀਕ ਆ ਨਾ ਬਾਈ। ਉਹ ਬਾਈ ਚੋਣ ਚਾਣ ਦੀ ਓਕੇ ਜਮਾ ਬਾਈ, ਥਣ ਵੀ ਬਹੁਤ ਸੋਹਣਾ ਹਨਾ।
ਇੱਕ ਨੰਬਰ ਜੀ, ਇੱਕ ਨੰਬਰ। ਹਾਂ
ਤੇ ਮੋੜ ਲਾ ਰਾਜੂ ਬਾਈ। ਬਾਕੀ ਇੰਨੇ ਭਾਅ ਚ ਤਾਂ ਬਾਈ ਗਾਂ ਨਹੀਂ ਮਿਲਦੀ ਕਿ ਨਹੀਂ?
ਬਾਈ ਜੀ, ਇੰਨੇ ਦੁੱਧ ਵਾਲੀ ਆਪਾਂ ਸੱਜਰ ਲੈਣੀ ਆ ਤੇ ਮੰਨ ਕੇ ਲੱਖੋਂ ਲੱਖ ਦੀ ਮਿਲਣੀ ਆ
ਹਾਂ ਦੁੱਧ ਉਹਨੇ ਵੀ ਸਹੀ ਗੱਲ 8-9 ਕਿਲੋ ਹੀ ਕਹੀ ਜਾਣਾ।
ਦੁੱਧ। ਤੇ ਇਹ ਦੁੱਧ ਵਾਲੀ ਮੱਝ ਆ ਬਾਈ, ਮੰਨ ਕੇ ਹਜੇ ਆਈ ਵੀ ਉਹੋ ਜਿਹੇ ਘਰੋਂ ਕਿਲੋ ਖੰਡ ਹੋ ਸਕਦਾ ਹੋਰ ਵੀ ਦੁੱਧ ਵੱਧ ਜੇ।
ਹਾਂ ਠੀਕ ਆ, ਪਰ 8-9 ਕਿਲੋ ਵੀ ਦੁੱਧ ਮੱਝ ਦਾ ਬਹੁਤ ਹੋ ਜਾਂਦਾ ਬਾਈ।
ਬਹੁਤ ਹੁੰਦਾ ਬਾਈ। ਹਾਂ, ਕੱਟੀ ਵੀ ਚੰਗੀ ਆ।
ਬਾਕੀ ਕੱਟੀ ਵੀ ਚੰਗੀ ਆ ਬਾਈ ਹਨਾ, ਕੋਈ ਬਾਹਲੀ ਉਹ ਨਹੀਂ ਆਪਾਂ ਕਹਿ ਸਕਦੇ ਹਨਾ।
ਹਾਂ, ਪੱਕੜ ਨਹੀਂ, ਮੈਂ 2.5 ਮਹੀਨੇ ਦੀ ਹੈਗੀ ਤਿੰਨਾਂ ਦੀ ਤਾਂ।
ਬਿਲਕੁਲ ਹਨਾ ਬਾਈ। ਤੇ ਮਨਜਿੰਦਰ ਬਾਈ ਦੂਸਰੇ ਨੰਬਰ ਵਾਲੀ ਤੇ ਆ ਜਾਈਏ ਬਾਈ, ਉਹਦੀ ਕੀ ਡਿਟੇਲ ਆ ਕਰਮ ਵਾਲੀ ਦੀ ਬਾਈ?
ਬਾਈ ਇਹ ਆਪਣੇ ਘਰੇ ਸੂਈ ਆ, ਜੇਰ ਜੂਰ ਪ੍ਰੋਪਰ ਪਈ ਆ, ਜਮਾ ਖਾਲੀ ਕੀਤੀ ਨਿਚੋੜੀ ਆ।
ਠੀਕ ਆ ਬਾਈ।
ਬੋਲਾ 9 ਕਿਲੋ ਕੰਡੇ ਵਾਲਾ ਹੋਵੇ ਇਸ ਲਈ ਵੀ।
ਠੀਕ ਆ ਬਾਈ।
ਕੱਲ ਨਹੀਂ ਪਰਸੋਂ ਰਾਤ ਦੀ ਸੂਈ ਵੀ ਆ, ਅੱਜ ਤੀਜਾ ਚੌਥਾ ਡੰਗ ਹੋ ਗਿਆ ਇਹਨੂੰ।
ਠੀਕ ਆ ਬਾਈ। ਤੇ ਬਾਈ ਊਂ ਚੋਣ ਚਾਣ ਕਿਵੇਂ ਆ ਇਹਦਾ?
ਇੱਕ ਨੰਬਰ ਬਾਈ, ਨਾਰਮਲ ਜਿਹਾ ਛੱਟਾ ਸਾਰੇ ਥਾਂ 'ਚ ਇੱਕੋ ਜਿਹਾ ਹੀ ਹੈਗਾ, ਕੋਈ ਜਮਾਂਦਰੂ ਹੀ ਆ ਉਹ ਵੀ ਧਾਰ ਖਿੱਲਰ ਕੇ ਪੈਂਦੀ ਪੈਂਦੀ ਬਾਲਟੀ 'ਚ ਹੀ ਆ, ਮੁੜ ਕੇ ਕੋਈ ਬੰਦਾ ਕਿੰਤੂ ਪਰੰਤੂ ਨਾ ਕਰੇ ਹਨਾ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਕਿੰਤੂ ਪਰੰਤੂ ਨਾ ਕਰੇ ਹਨਾ।
ਹਾਂ,
ਤੇ ਬਾਈ ਊਂ ਕਿੰਨੇ ਕੁ ਦੁੱਧ ਤੇ ਚਲੀ ਜਾਊਗੀ ਮੱਝ ਬਾਈ ਇਹ?
ਦੁੱਧ ਬਾਈ 12 ਕਿਲੋ ਚਵਾ ਦੂਗੀ, ਆਪਾਂ ਚਵਾ ਕੇ ਦੇ ਦਾਂਗੇ ਹੋਰ ਦੋ ਤਿੰਨ ਦਿਨਾਂ ਨੂੰ।
ਠੀਕ ਆ ਬਾਈ। ਤੇ ਹੁਣ ਬੌਲਾ ਕਿੰਨਾ ਜਾਣੀ ਕਿ ਜਿਹੜਾ ਬਾਈ,
ਬਹੁਤ ਚਾਰੂ ਆ, 9 ਕਿਲੋ ਜੋਖਣ ਵਾਲਾ ਜੀ, ਅੱਜ ਤਿੰਨਾਂ ਦਿਨਾਂ ਦੀ ਸੂਈ ਥੱਲੇ।
ਤੇ ਕੀ ਭਾਅ ਕਰਾਂਗੇ ਇਹਦਾ ਬਾਈ?
ਇਹ 90,000 ਰੁਪਏ ਜੇ ਪਹੁੰਚ ਕਰਨੀ 100 ਕਿਲੋਮੀਟਰ ਰੋਡ।
100 ਕਿਲੋਮੀਟਰ।
ਮੇਰਾ ਬਾਈ ਕਸਾਈ ਵਾਲਾ ਫੋਨ ਨਾ ਲਾਵੇ ਕੋਈ ਭਲਾ।
ਰਾਜੂ ਤੋਰ ਬਾਈ ਇਹਨੂੰ ਵੀ ਹਨਾ। ਤੇ ਬਾਕੀ ਬਈ ਮੱਝ ਜਦੋਂ ਸਾਫ਼ ਹੋਣ ਲੱਗ ਗਈ ਹੈ ਨਾ, ਹੈ ਚਮੜੀ ਦੀ ਬਰੀਕ ਦੀ ਹੈ ਕਿ ਨਹੀਂ?
ਬਰੀਕ ਚਮੜੀ ਦੀ ਬਾਈ, ਜਮਾਂ ਨਿਚੋੜੀ ਇਹ ਖਾਲੀ ਕੀਤੀ ਵੀ ਆ।
ਹਾਂ,
ਕੋਈ ਬੰਦਾ ਦੋ ਟਾਈਮ ਵੀਡੀਓ ਕਾਲ ਤੇ ਚੋ ਲਵੇ, ਤੀਜੇ ਟਾਈਮ ਆ ਕੇ ਚੋ ਲਵੇ।
ਹਾਂ, ਬਿਲਕੁਲ ਹੈ ਨਾ ਬਾਈ। ਦੁੱਧ ਵਾਲਾ ਤਾਂ ਬਾਈ ਆਪਣਾ ਹੁੰਦਾ ਹੀ ਉਹੀ ਹੈ, ਜਿਹੜੀ ਗੱਲਬਾਤ ਹੁੰਦੀ ਹੈ ਉਹੀ ਦੱਸਣੀ ਹੁੰਦੀ ਹੈ ਕਿ ਨਹੀਂ, ਵੀ ਬਾਅਦ ਚ ਫਰਕ ਪੈਂਦਾ ਏ। ਬਾਕੀ ਊਂ ਬਈ ਹੈ ਮੱਝ ਜਾਣ ਜੂਣ ਵਾਲੀ ਪੂਰੀ ਕਿ ਨਹੀਂ?
ਹਾਂ।
ਜਿਹੜੇ ਹਿਸਾਬ ਨਾਲ ਲੇਵਾ ਏ, ਬਾਡੀ ਆ, ਤੇ ਉਸ ਹਿਸਾਬ ਨਾਲ ਮੱਝ ਲੱਖੋਂ ਬਾਹਰ ਆ। ਬਸ ਇਹਨੂੰ ਸਿੰਗ ਥੋੜੀ ਜਿਹੀ ਮਾਰ ਪਾਉਂਦਾ।
ਸਿੰਗ ਮਾਰ ਬਾਈ, ਜਿੱਦਣ ਗੱਭਣ ਆਈ ਸੀ ਨਾ ਮੱਝ ਤੋਂ ਅੱਧੀ ਸੀਗੀ, ਮੰਨ ਕੇ ਖਾ ਪੀ ਕੇ ਮੱਝ ਸੇਵਾ ਨਾਲ ਤੇ ਹੋਰ ਹੋ ਗਈ ਹੁਣ।
ਹੋਰ ਹੋ ਗਈ ਆ।
ਅੱਗੇ ਆਪਣੇ ਕੋਲ ਗੱਭਣ ਦੀ ਵੀਡੀਓ ਹੈਗੀ ਆ, ਉਹ ਤੇ ਬਾਹਲੀ ਲਿੱਸੀ ਲੱਗਦੀ ਸੀਗੀ।
ਬਾਕੀ ਬਈ ਅਡਰ ਵੀ ਸੋਹਣਾ, ਯਾਨੀ ਕਿ ਕੋਈ ਉਹ ਨਹੀਂ ਹੈ।
ਲੇਵਾ ਜਮਾਂ ਝਾੜ ਜਾਂਦੀ ਬਾਈ।
ਬਈ ਕੋਈ ਉਹ ਨਹੀਂ ਗਾ, ਕੋਈ ਸਾਈਡ ਸੂਡ ਨਹੀਂ ਆ, ਦੇਖੋ ਹਨਾ, ਪੂਰਾ ਸੋਹਣਾ ਅਡਰ ਆ।
ਧਾਰ ਪੋਲੀ ਆ।
ਤੇ ਬਾਕੀ ਚਮੜੀ ਜਿਹੜੀ ਬਰੀਕ ਆ, ਜਿਹੜੀ ਆਪਾਂ ਕਹਿ ਦਿੰਦੇ ਦੁੱਧ ਵਾਲਾ ਪਸ਼ੂ ਹੈ ਨਾ। ਤੇ ਮਨਜਿੰਦਰ ਬਾਈ, ਉਹਦੇ ਬਾਰੇ ਦੱਸ ਦਿਓ ਬਾਈ, ਜਿਹੜੀ ਤੀਸਰੇ ਨੰਬਰ ਤੇ, ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ?
ਬਾਈ ਇਹ ਦੂਜਾ ਸੂਆ ਲਾ ਲਓ, ਕੋਈ ਤੀਜਾ ਲਾ ਲਓ।
ਠੀਕ ਹੈ ਬਾਈ।
ਤੇ ਦੁੱਧ ਮੈਂ ਕਹਿੰਦਾ ਨਿਰੀ ਦਵਾਈ ਹੈ ਜੀ, ਇੰਨਾ ਪੀਣ ਚ ਮਿੱਠਾ, ਭਲਾ ਕੋਈ ਕੱਚਾ ਦੁੱਧ ਵੀ ਪੀ ਜਾਵੇ।
ਠੀਕ ਹੈ ਬਾਈ।
ਹਾਂ।
ਤੇ ਬਾਈ ਬੱਚਾ ਇਹਦੇ ਮਗਰ ਕੀ ਹੈ ਤੇ ਸੂਆ?
ਬੱਚਾ ਜੀ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਸੂਈ ਆ, ਬੱਚਾ ਬੁੱਚਾ ਛੱਡਣ ਦੀ ਜ਼ਰੂਰਤ ਨਹੀਂ ਇਹਨੂੰ।
ਅੱਛਾ, ਠੰਡੀ ਠੀਕ ਹੈ ਬਾਈ।
ਠੰਡੀ ਨਹੀਂ, ਬਹੁਤ ਜ਼ਿਆਦਾ ਠੰਡੀ ਆ। ਦਾਣਾ ਪਾਓ, ਕਾਰਗਲ ਪਾ ਲਓ, ਦੂਜਾ ਪੀਸਾ ਪਾ ਲਓ, ਆਟਾ ਪਾ ਲਓ, ਤੇ ਦੁੱਧ 10 ਕਿਲੋ ਹਾਜ਼ਰ ਆ, ਕੋਈ 9 ਕਿਲੋ ਦੀ ਆਪਣੀ ਅਗਲੇ ਦੇ ਘਰ ਤੱਕ ਗਾਰੰਟੀ ਹੈ ਬਾਈ।
ਤੇ ਕੀ ਭਾਅ ਚ ਦੇਵਾਂਗੇ ਬਾਈ ਆਪਾਂ?
ਇਹ 35,000 ਰੁਪਏ ਚ 100 ਕਿਲੋਮੀਟਰ ਆਰਡਰ ਤੇ ਪਹੁੰਚ ਕਰ ਦਾਂਗੇ।
ਇਹਦੀ ਪਹੁੰਚ ਜੂ। ਰਾਜੂ ਤੋਰ ਦੇ ਬਾਈ ਇਹਨੂੰ ਵੀ ਹਨਾ। ਤੇ ਆ ਇਹਦਾ ਬੱਚਾ ਬਾਈ ਹਨਾ।
ਹਾਂ।
ਉਹ ਕਰਦੀ ਨਹੀਂ ਬਈ ਬੱਚੇ ਦਾ ਬਾਹਲਾ ਹੈ।
ਨਾ ਨਾ ਬਈ, ਬੱਚਾ ਭਲਾ ਦੂਜੇ ਘਰੇ ਬੱਚਾ ਇੱਥੇ ਛੱਡ ਵੀ ਜਾਵੇ ਕੋਈ, ਆਪਾਂ ਨੂੰ ਕੋਈ ਦੁੱਖ ਨਹੀਂਗਾ।
ਅੱਛਾ।
ਉਹ ਵੀ ਬਿਨਾਂ ਬੱਚੇ ਤੋਂ ਮਿਲਦੀ ਹੈਗਾ।
ਠੀਕ ਆ ਬਾਈ।
ਹਾਂ।
ਤੇ ਬਾਕੀ ਉਹ ਥਣ ਥੁਣ ਵੀ ਸੋਹਣਾ ਹਨਾ, ਜੇ ਆਪਾਂ ਕਹਿ ਦਈਏ ਕਿ ਨਹੀਂ।
ਚਵਾਈ ਬਹੁਤ ਪੋਲੀ ਹੈ ਬਾਈ।
ਹਾਂ।
ਤੇ ਦੁੱਧ ਪੀਣ ਚ ਬਹੁਤ ਮਿੱਠਾ ਵਾ।
ਇਹ ਤਾਂ ਬਾਈ ਜਿਵੇਂ ਕਈ ਵਾਰੀ ਬੱਚਿਆਂ ਨੂੰ ਹਨਾ, ਜਿਵੇਂ ਹੁਣ ਗਾਂਹ ਸਿਆਲਾਂ 'ਚ ਦੁੱਧ ਦੀ ਲੋੜ ਹੀ ਪੈਣੀ ਆ, ਤੇ ਨਿਰਾ ਦਵਾਈ ਵਾਲਾ ਕੰਮ ਹੀ ਆ। ਜਿਹੜੇ ਬੰਦੇ ਰੱਖਦੇ ਆ ਦੇਸੀ ਗਾਈਆਂ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਦੁੱਧ ਕਿੱਦਾਂ ਦਾ ਹੁੰਦਾ ਇਹਦਾ। ਬੰਨ੍ਹ ਰਾਜੂ ਬਾਈ ਇਹਨੂੰ ਵੀ। ਬੰਨ੍ਹ ਦੇ, ਬੰਨ੍ਹ ਦੇ ਬਾਈ।
ਹੈਲੋ।
ਉਹ ਬਾਈ ਧਾਰ ਧੂਰ ਇਹਦੀ ਓਕੇ ਜਮਾਂ ਬਾਈ?
ਬਾਈ ਜਮਾਂ ਪੋਲੀ ਆ ਜੀ, ਰੂੰ ਵਰਗੀ ਆ ਜੀ। ਚਵਾ ਪਸਮਾ ਲਓ ਤਾਂ ਜੇ ਕੋਈ ਹੋਊਗਾ ਤਾਂ ਆਪਾਂ ਵਿੱਚ ਦੱਸ ਦਾਂਗੇ ਵੀਡੀਓ ਦੇ ਵਿੱਚ।
ਹਾਂ, ਬਿਲਕੁਲ ਹੈ ਨਾ ਬਾਈ। ਤੇ ਉਹ ਮਰਾਈਏ ਧਾਰਾਂ ਬਾਈ ਉਹਦੀਆਂ?
ਹਾਂ, ਉਹਦੀਆਂ ਮਰਾ ਦਿੰਦੇ ਬਾਈ ਧਾਰਾਂ। ਵਿੱਚ।
ਫੜ ਲਾ ਬਾਈ, ਹਾਂ।
ਬੱਚਾ ਫੜ ਲਾ ਬਾਈ। ਆਹ ਦਾਣਾ ਜਿਹਾ ਸੱਟ।
ਥੋੜੀ ਜਿਹੀ ਗੌਰ ਘੱਟ ਆ ਬਾਈ, ਜਿਵੇਂ ਬੱਚੇ ਦੇ ਹਿਸਾਬ ਨਾਲ ਹੀ ਪਤਾ ਲੱਗਦਾ ਹਨਾ। ਥੋੜੀ ਜਿਹੀ ਗੌਰ ਹੋ ਗਈ ਇਹਦੀ। ਤੇ ਚਮਕ ਇਹਨੇ ਵੀ ਕਰੇ ਹੋਣੀ ਆ ਬਾਈ, ਉਹ ਮੱਝ ਵਾਂਗੂ ਦੂਜੀ ਵਾਂਗੂ ਹਨਾ।
ਬਾਈ ਪੂਰੀ ਦੁੱਧ ਵਾਲੀ ਮੱਝ ਆ ਜੀ, ਨਸਲ ਦੁੱਧ ਵਾਲੀ ਆ।
ਬੱਚਾ ਬਾਈ ਇੰਨਾ ਕੀ ਮੂੰਹ ਜਿਹਾ ਲਵਾਉਣਾ ਪੈਂਦਾ ਹੈ?
ਹਾਂ, ਬੱਚੇ ਦਾ ਮਾੜਾ ਮੂੰਹ ਹੀ ਲਵਾਉਣਾ ਪੈਂਦਾ ਬਾਈ। ਚੁੰਗਣ ਨੂੰ ਚੁੰਗ ਜੀ ਮੁੜ ਕੇ ਦੰਦੀਆਂ ਵੱਢੂਗਾ, ਮੱਝ ਨੂੰ ਨਫ਼ਰਤ ਹੋ ਜੂਗੀ। ਉਹ ਤਾਂ ਬਿਨਾਂ ਬੱਚੇ ਤੋਂ ਵੀ ਚੋ ਲੈਂਦੇ ਸੀਗੇ।
ਠੀਕ ਆ ਬਾਈ।
ਤੇ ਨਾਲੇ ਅਗਲੇ ਨੇ ਕਹਿਣਾ ਮੁੜ ਕੇ ਬਾਈ ਬੱਚਾ ਤੇ ਤਾਂ ਹੈ ਹੀ ਨਹੀਂਗਾ, ਇੰਨੇ ਦਾ ਸਬੂਤ ਤਾਂ ਹੈਗਾ ਨਾ ਆਪਣੇ ਕੋਲੇ।
ਉਹ ਮੱਝ ਤਾਂ ਨੇੜੇ ਲੱਗਣ ਹੀ ਨਹੀਂ ਦਿੰਦੀ ਹੈ ਨਾ ਬੱਚੇ ਨੂੰ।
ਨਹੀਂ ਲੱਗਣ ਦਿੰਦੀ ਬਾਈ।
ਉਹ ਤਾਂ ਜੇ ਇੰਦਰ ਬਾਈ ਇਹਦੇ ਥੱਲੇ 8-9 ਕਿੱਲੋ ਦੁੱਧ ਆ ਤੇ ਫਿਰ ਇਹ ਊਂ ਕੱਟੀ ਤੋਂ ਬਿਨਾਂ ਵੀ ਇੰਨੇ ਭਾਅ ਦੀ ਤਾਂ ਹੈਗੀ ਆ ਕਿ ਨਹੀਂ, ਹਨਾ?
ਹੈਗੀ ਆ ਬਾਈ, ਹਾਂ। ਹਾਂ।
ਚਲੋ ਆਇਆ ਵੀ ਦੋਨੇ ਮਾਮਾ।
ਸੱਜਰ ਨੇ ਮੱਝ ਨੇ 12 ਕਿੱਲੋ ਦੁੱਧ ਦਿੱਤਾ ਬਾਈ।
ਠੀਕ ਆ ਬਾਈ।
ਹਾਈਟ ਜ਼ਰੂਰ ਛੋਟੀ ਮੱਝ ਦੀ, ਪਰ ਮੰਨ ਕੇ ਦੁੱਧ ਵਾਲੇ ਯਾਰ ਬਹੁਤ ਆ।
ਹੂੰ
ਲੈ ਫੜ। ਬਾਈ ਕਾਰਗਲ ਵਾਧੂ ਖਾਂਦੀ ਹੈ ਜੀ।
ਹੂੰ
ਪੀਸੀ ਫੀਡ ਜਿਹੜੀ ਮਰਜ਼ੀ ਪਾ ਦੋ, ਇਹ ਨਹੀਂ ਪਸ਼ੂ ਮੂੰਹ ਪਰਾਂ ਨੂੰ ਕਰਕੇ ਖੜ ਜੂਗਾ।
ਬਾਈ ਥਣ ਵੀ ਬਹੁਤ ਸੋਹਣਾ ਲੱਗਾ ਯਾਰ, ਹਨਾ? ਜਿਵੇਂ ਆਪਾਂ ਕਹਿ ਦਈਏ।
ਹਾਂ, ਚਵਾਈ ਵਾਲਾ ਥਣ ਬਾਈ।
ਮਹਿੰਦਰ ਬਾਕੀ ਦਾ ਅਗਲੇ ਦੀ ਸਮਝ ਆ ਬਾਈ, ਮੈਂ ਕਹਿੰਦਾ ਤੇਰੇ ਕੋਲੇ ਖੜ ਗਈ ਤਾਂ ਇਹਨੇ ਵਾਜਾ 2-3 ਕਿਲੋ ਦੁੱਧ ਆ ਕਹਿਣਾ।
ਬਾਈ ਦੁੱਧ 10 ਕਿਲੋ ਹੀ ਚਵਾ ਦਾਂਗੇ ਕਿਉਂਕਿ ਮੱਝ ਚਾਰੂ ਬਹੁਤ ਆ। ਇਹਨੇ ਦਾਣੇ ਦੂਣੇ ਦਾ ਜਮਾ ਹੀ ਨਹੀਂ ਕੀਤਾ ਉੱਪਰ।
ਹਾਂ। ਹੂੰ
ਇਹ ਗਾਈਆਂ ਦੀ ਨਸਲ 'ਚ ਹੀ ਪੈਂਦੀ ਹੈ, ਮੱਝਾਂ ਵਾਲੀ ਨਸਲ 'ਚ ਨਹੀਂ ਗੀ।
ਹੂੰ
ਵੀ ਖਾਣ ਪੀਣ ਨੂੰ ਹੀ ਦੁੱਧ ਲਓ ਵੀ
ਹੂੰ ਮੱਝ ਦਾ ਤਾਂ ਬਾਈ ਇੰਨਾ ਦੁੱਧ ਵੀ ਬਹੁਤ ਹੋ ਜਾਂਦਾ ਜੇ ਸੋਚਿਆ ਜਾਵੇ ਕਿ ਨਹੀਂ।
ਬਹੁਤ ਆ ਬਾਈ। ਬਾਕੀ ਫੈਂਡ ਆਪਾਂ ਤਾਂ ਚਲੋ ਪਾਇਆ ਨਹੀਂ ਡੇਅਰੀ ਤੇ ਉਵੇਂ, ਫੈਂਡ ਵਾਲੇ ਪਾਸੇ ਸਿੱਧਾ ਹੀ ਪਾਉਣੇ ਆ, ਤੇ ਪਰ ਫੈਂਡ ਵੀ ਪੂਰੀ ਹੋ ਗਈ ਤੋਕੜ ਕਰਕੇ।
ਹੂੰ ਹੂੰ
ਬਾਈ ਅੱਜ ਕੱਲ੍ਹ ਭਾਅ ਇੰਨੇ ਵਧੇ ਪਏ ਨਾ ਵੀ ਮੱਝਾਂ 2 ਨੰਬਰ 'ਚ ਵੀ ਓਨੇ ਦੀਆਂ, ਤੋਕੜਾਂ ਵੀ ਓਨੇ ਦੀਆਂ ਵੇਖਦੀਆਂ ਹਨਾ। ਤੇ ਜਿਹੜੀ ਕੋਈ ਨਹੀਂ ਟਿਕਦੀ ਆਪਾਂ ਫਿਰ ਉਹ 2 ਨੰਬਰ 'ਚ ਫੜਾ ਦਿੱਤੀ, ਇਹ ਨਹੀਂ ਕੋਈ ਗੱਲ ਕੀ।
ਹੂੰ
ਪਰ ਇਹ ਮੱਝ ਆਪਣੇ ਘਰੇ ਆ ਕੇ ਮਿਲ ਪਈ, ਅਗਲੇ ਦੇ ਘਰੇ ਵੀ ਗਾਰੰਟੀ ਹੋਊਗੀ।
ਹੂੰ
ਇੱਕ ਟਾਈਮ ਚੋ ਜਾਵੇ, ਦੂਜੇ ਟਾਈਮ ਘਰੇ ਲਿਜਾ ਕੇ ਚੋ ਕੇ ਪੈਸੇ ਦੇ ਦੇਵੇ।
ਲੈ ਬਈ ਆ ਗਾੜ ਆ, 1.5 ਕਿਲੋ ਤੋਂ ਬਾਹਰ ਦੁੱਧ ਹੋਊਗਾ।
ਬਾਕੀ ਭੂਰ ਭਾਰ ਹੈ ਨਹੀਂ ਬਾਈ ਕੋਈ, ਹਨਾ?
ਨਾ ਨਾ ਬਾਈ, ਭੂਰ ਛਿੱਟਾ ਹੈ ਨਹੀਂਗਾ। ਜੇ ਕੋਈ ਹੋਊਗਾ ਬਾਈ ਦੱਸਾਂਗੇ, ਮੁੜ ਕੇ ਅਗਲਾ ਇੱਥੇ ਆ ਕੇ ਮੈਨੂੰ ਫੋਨ ਲਾਊਗਾ, ਫੋਨ ਤਾਂ ਮੇਨ ਆਪਦੇ ਨਹੀਂ ਚੱਕੇ ਜਾਂਦੇ ਯਾਰ ਬਾਹਲੇ, ਹਨਾ? ਫੋਨ ਬੰਦ ਕਰਨਾ ਪਊ ਇੱਕ ਗਾਹਕ ਪਿੱਛੇ, ਫਾਇਦਾ ਨਹੀਂ ਕੋਈ। ਹਾਈਟ ਵੀ ਬਾਹਲੀ ਜ਼ਿਆਦੇ ਨਹੀਂ, ਕੋਈ ਬੰਦਾ ਮੁੜ ਕੇ ਸੌਦਾ ਕਰ ਲਵੇ, ਬਿਆਨਾ ਮੰਗਾ ਲਵੇ ਹਨਾ, ਮੱਝ ਮੰਗਾ ਲਵੇ, ਅਗਲਾ ਕਹੇ ਯਾਰ ਮੱਝ ਆ ਕੇ ਨਿੱਕੀ ਜੀ ਬਾਈ ਨਾ, ਹਾਈਟ ਬਾਹਲੀ ਨਿੱਕੀ ਨੀ ਗੀ।
ਹਾਂ ਬਸ ਹਾਂ, ਉਹ ਤਾਂ ਬਾਈ ਬੰਦੇ ਦੇ ਵੈਸੇ ਗੱਲ ਕਰਦੇ ਬਾਈ, ਉਹ ਤਾਂ ਜਦੋਂ ਬਾਅਦ ਚ ਅਗਲੇ ਨੇ ਨਕਾਤੀ ਮਾਰਨੀ, ਉਹ ਤਾਂ ਬੰਦੇ ਦੇ ਬੈਠੇ ਤੋਂ ਹੀ ਆਪਾਂ ਨੂੰ ਜੱਜਮੈਂਟ ਹੋ ਜਾਂਦੀ ਵੀ ਬੰਦੇ ਕਿੱਥੇ ਤੱਕ ਜਾਂਦਾ।
ਹੋ ਜਾਂਦੀ ਹੈ ਜੀ।
ਕਈ ਵਾਰੀ ਪਸ਼ੂ ਦਾ ਕੱਦ ਵੱਡਾ ਹੁੰਦਾ ਏ, ਬੈਠੇ ਤੋਂ ਹੀ ਅੰਦਾਜ਼ਾ ਲਾਉਂਦਾ ਵੀ ਯਾਰ ਇਹ ਬੰਦੇ ਦੇ ਸਿਰ ਕਿੱਥੇ ਕੁ ਤੱਕ ਜਾਂਦਾ ਕਿ ਨਹੀਂ।
ਹਾਂ ਹਾਂ, ਧਾਰ ਤਾਂ ਬਾਈ ਜਲੰਧਰ ਡੈਰੀਆਂ ਤੇ ਕਰ ਜਾਂਦੀ ਆ, ਜਲੰਧਰ ਵਾਲੇ ਹਾਤਿਆਂ ਨੂੰ ਕੀ ਹੋ ਗਈ ਹੈ।
ਨਹੀਂ ਤਾਂ ਕਿੰਨਾ ਦੁੱਧ ਚਵਾ ਦਾਂਗੇ ਥੱਲੇ ਬਾਈ ਆਪਾਂ?
ਬਾਈ ਜੀ 9 ਕਿਲੋ ਆਪਣੇ ਘਰੇ ਕੋਈ ਚੋ ਕੇ ਲੈ ਜੇ, 4 ਟਾਈਮ 5 ਟਾਈਮ 6 ਟਾਈਮ ਚੋ ਲਵੇ, ਹੋਰ ਦੱਸੋ ਜੀ।
ਠੀਕ ਆ ਬਾਈ, ਠੀਕ ਆ ਬਾਈ।
ਤੇ ਮੰਨ ਕੇ 2-4 ਦਿਨ ਇੱਕ ਤਾਂ ਤੋਕੜ ਮੱਝ ਕਹਿੰਦੇ ਦੁੱਧ ਵੱਧਦੀ ਨਹੀਂ, ਪਰ ਇਹ ਵਧਣ ਵਾਲੇ ਪਾਸੇ ਆ ਬਾਈ, ਕਿਉਂਕਿ ਖਾਂਦੀ ਪੀਂਦੀ ਬਹੁਤ ਆ ਕਿਸੇ ਵੀ ਤਰ੍ਹਾਂ ਦਾ ਨਾ।
ਸਾਲ ਸਾਂਭ ਲਈ ਬਈ, ਨਾਲ ਤਾਂ ਦੁੱਧ ਪਿਆ ਜੂਗੀ ਗਾਲੇ ਸੂਏ ਨੂੰ।
ਬਾਈ ਜੀ ਕਹਿਣ ਨੂੰ ਤਾਂ ਖਾਲੀ ਕਹਿ ਦਈਏ, ਪਰ ਨਹੀਂ, 2-3 ਦਿਨ ਹੋ ਗਏ AI ਹੋਈ ਵੀ ਹੈ ਜੀ, AI ਹੋਈ ਵੀ ਆ ਤੇ ਖਾਲੀ ਮੰਨ ਕੇ ਲਵੋ।
ਹੂੰ ਹੂੰ
ਪਰ ਹੋਗਾ ਸੂਆ ਢਾਈਆਂ ਤੋਂ 3 ਮਹੀਨਿਆਂ ਦਾ ਹੀ ਆ, ਜ਼ਿਆਦਾ ਟਾਈਮ ਦਾ ਨਹੀਂ ਆ।
ਹੂੰ ਮਨਜਿੰਦਰ, ਕਿੰਨਾ ਦੁੱਧ ਜਿਹੜਾ ਬੰਦਾ ਆਨਲਾਈਨ ਵੀ ਮੰਗਾ ਲੇ ਵੀ ਉਹ ਚੋਈ ਜਾਵੇ ਬਾਈ, ਕਿੰਨਾ ਦੁੱਧ ਚਵਾਵੇਂਗੇ ਇਹਦੇ ਲੋ ਬਾਈ?
ਬਾਈ ਜੀ, ਪੂਰਾ 9 ਕਿਲੋ ਦੁੱਧ ਆ ਜੀ।
9 ਕਿਲੋ।
ਹਾਂ, ਦੁੱਧ ਵਧਣ ਵਾਲੇ ਪਾਸੇ, ਘਟਣ ਵਾਲੇ ਪਾਸੇ ਨਹੀਂ, ਪਰ ਫਿਰ ਵੀ ਆਪਾਂ ਕਹਿੰਦੇ ਚਲੋ 8 ਕਿਲੋ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ।
ਆਨਲਾਈਨ ਦੀ।
ਬਾਈ, 8 ਕਿਲੋ ਦੁੱਧ।
7 ਕਿਲੋ 900 ਗ੍ਰਾਮ ਨਹੀਂ ਨਿਕਲਦਾ ਜੀ।
ਬਸ ਠੀਕ ਆ ਨਾ ਬਾਈ। ਬਾਈ, 8 ਕਿਲੋ ਦੁੱਧ, ਮਗਰ ਇਹਦੇ ਕੱਟੀ, ਤੇ ਕੀ ਭਾਅ ਚ ਦੇਣੀ ਆਪਾਂ ਬਾਈ?
ਇਹ 78,000 ਰੁਪਏ ਚ, ਉਹ ਸੌਰੀ, 68,000 ਰੁਪਏ ਚ।
68,000 ਚ 100 ਕਿਲੋਮੀਟਰ ਠੀਕ ਆ ਨਾ ਬਾਈ।
ਪਹੁੰਚ। ਮੇਰਾ ਭਾਈ ਹੁਣ ਕਸਾਈ ਵਾਲਾ ਫੋਨ ਨਾ ਲਾਵੇ, ਕਿਉਂਕਿ ਮੁੜ ਕੇ 8-10 ਹਜ਼ਾਰ ਤੇ ਕੱਟੀ ਵੀ ਹੈਗੀ ਆ।
ਬਿਲਕੁਲ ਹੈ ਨਾ ਬਾਈ।
ਤੇ ਮੱਝ ਥੱਲੇ ਦੁੱਧ ਵੀ ਵਾਧੂ ਆ, ਮਿਲਦੀ ਬਿਨਾਂ ਬੱਚੇ ਤੋਂ ਵੀ ਆ।
ਠੀਕ ਆ।
ਪਰ ਆਪਾਂ ਬੱਚਾ ਜਾਣ ਕੇ ਲਿਆਂਦਾ, ਧੁੱਪ ਪਸ਼ੂ ਬਣ ਕੇ ਬੱਚੇ ਦੇ ਬਿਨਾਂ।
ਨਹੀਂ ਨਹੀਂ, ਕਈ ਵਾਰੀ ਪਸ਼ੂ ਕਰਦਾ ਬਾਅਦ ਚ ਨਾ ਲਾਂਭਾ ਆ ਜਾਂਦਾ ਹਨਾ। ਤੇ 8 ਕਿਲੋ ਦੁੱਧ, ਮਗਰ ਇਹਦੇ ਕੱਟੀ, ਮੁੱਲ ਇਹਦਾ 68,000 ਚੋਂ 100 ਕਿਲੋਮੀਟਰ ਪਹੁੰਚ ਬਈ ਹਨਾ।
ਬੱਚਾ ਨਾਲ ਹੀ ਦੇਣਾ ਜੀ, ਇਹ ਨਹੀਂ ਕੋਈ ਕਹੇ ਬੱਚਾ ਰੱਖ ਲਾ, ਕਿਉਂਕਿ ਮੁੜ ਕੇ ਮੱਝ ਨਹੀਂ ਮਿਲਣੀ।
ਬਸ ਠੀਕ ਹੈ ਨਾ ਬਈ। ਕੱਟੀ ਤਾਂ ਨਹੀਂ ਛੱਡਦਾ ਬਈ ਅਗਲਾ, ਕਿ ਨਹੀਂ ਕੱਟੇ ਦਾ।
ਨਹੀਂ, ਪਿੱਛੇ ਆਪਾਂ ਕੱਟਾ ਕਹਿੰਦਾ ਨਾ, ਬਿਨਾਂ ਕੱਟੇ ਤੋਂ ਕੱਟਾ ਆਪਾਂ 10,000 ਚ ਰੱਖ ਲਾਂਗੇ। ਉਹ ਮੱਝ ਬੱਚੇ ਤੇ ਮਿਲਦੀ ਨਹੀਂ ਸੀ ਬਾਈ।
ਅੱਛਾ, ਬਾਅਦ ਚ ਉਹ ਚੱਕਰ
ਉਹ ਪਹਾੜੀ ਤੇ ਮਿਲਦੀ ਸੀ, ਉਹ ਬੱਚਾ ਉਹਦਾ ਹੀ ਸੀਗਾ।
ਤੇ ਦੁੱਧ ਮਨਜਿੰਦਰ ਬਾਈ ਐਂ ਕੋਈ ਬੰਦਾ ਚੋਈ ਜਾਵੇ ਨਾ।
ਚਾਰ ਟਾਈਮ ਚੋ ਲੇ ਜੀ, ਪੰਜ ਟਾਈਮ ਚੋ ਲੇ, ਵੀਡੀਓ ਕਾਲ ਤੇ ਇੱਕ ਟਾਈਮ ਸਵੇਰ ਚੋ ਲੇ, ਸ਼ਾਮ ਨੂੰ ਚੋ ਲੇ, ਤੀਜੇ ਡੰਗ ਆਪ ਆ ਕੇ ਚੋ ਲਵੇ।
ਬਸ।
ਇਹ ਤੋਂ ਵੱਧ ਗਾਰੰਟੀ ਕੀ ਆ?
ਬਾਕੀ ਦੁੱਧ ਤੁਹਾਡੇ ਸਾਹਮਣੇ ਆ ਕਿ ਨਹੀਂ?
ਹਾਂਜੀ।
ਤੇ ਮੱਝ ਦਾ ਬਈ ਜਾ ਕੇ ਬੰਦੇ ਦੇ ਕੋਲੇ ਜੀ ਲਾ ਲਵੇ, ਪੱਠਾ ਟੱਕਾ ਚੱਕ ਲਵੇ ਹਨਾ, ਤੇ ਫੇਰ ਮੱਝ ਨਹੀਂ ਦੁੱਧ ਟੁੱਟਦੀ ਕਿ ਨਹੀਂ?
ਨਹੀਂ ਟੁੱਟਦੀ ਬਈ।
8 ਤੋਂ ਬਈ ਘਟਦਾ ਨਹੀਂ ਦੁੱਧ ਹੈ?
ਬਾਈ ਜੀ ਪੂਰਾ ਹੋਊਗਾ, ਮੰਨ ਕੇ ਚੱਲ ਹੁਣ ਆਪਾਂ ਨੂੰ ਘੰਟਾ ਡੇਢ ਘੰਟਾ ਵੱਧ ਹੋਇਆ ਚਵਾਈ ਤੋਂ, ਤੇ ਹੁਣ ਹੀ ਇਹਨੇ ਵਿਚਾਰੀ ਨੇ 4.5 ਕਿਲੋ, 5 ਕਿਲੋ ਦੁੱਧ ਹੈਗਾ। 5 ਕਿਲੋ ਦੀ ਬਾਲਟੀ ਆ।
ਹਾਂ ਵੀ।
ਤੇ 4.5 ਤਾਂ ਹੈਗਾ ਹੀ ਹੈਗਾ।
ਕੋਈ ਓਨੀ ਝੱਗ ਨਹੀਂ ਜੀ ਆਪਾਂ ਕਹਿ ਦਈਏ ਹਨਾ।
ਹਾਂ।
ਬਾਕੀ ਜਮਾ ਵਿਹਲੀ ਹੋ ਗਈ ਹੈ ਹਨਾ ਬਈ।
ਕੋਈ ਛਾੜ ਨਹੀਂ, ਕੋਈ ਲੱਤ ਨਹੀਂ। ਹਾਂ, ਖੜ ਕੇ ਮੱਝ ਮਿਲਦੀ ਹੈ।
ਬਿਲਕੁਲ ਹਨਾ ਬਾਈ। ਤੇ ਮਨਜਿੰਦਰ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਨਾਮ ਮਨਜਿੰਦਰ ਸਿੰਘ, ਸਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਹੈ, ਤਲਵੰਡੀ ਸੰਦਾਂ ਵਾਲੀ ਕਹਿ ਦਿੰਦੇ ਆ।
ਜੀ ਬਾਈ।
ਤਲਵੰਡੀ ਸਟੇਸ਼ਨ ਵਾਲੀ ਵੀ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ 9814340403, 9814340403।
ਲਓ ਵੀ ਮਿੱਤਰੋ, ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਮਨਜਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਓ ਬਾਈ ਨੂੰ ਫੋਨ। ਰੇਟ ਬਾਈ ਦੇ ਅੱਜ ਬਿਲਕੁਲ ਜਾਇਜ਼ ਜਿਹੇ ਆ। ਜਿਹੜੇ ਜਿਹੜੇ ਸੱਜਣਾਂ ਨੇ ਪਹਿਲਾਂ ਫੋਨ ਲਾ ਲਿਆ, ਉਹਨਾਂ ਦਾ ਕੰਮ ਬਣ ਜਾਣਾ। ਬਾਅਦ 'ਚ ਸੱਜਣ ਫੋਨ ਲਾਉਂਦੇ ਆ ਤੇ ਫਿਰ ਬਾਈ ਦਾ ਵੀ ਗੱਲ ਇਹੀ ਹੁੰਦੀ ਕਿ ਯਾਰ ਬਾਈ ਜਾਨਵਰ ਸੇਲ ਹੋ ਗਿਆ। ਹੋਰ ਕੋਈ ਤਸੱਲੀ ਪਰਖ ਕਰਨੀ ਹੈ, ਬਾਈ ਨੂੰ ਫੋਨ ਲਾ ਕੇ ਤੁਸੀਂ ਕਰ ਲੈਣੀ ਆ। ਆਪਣਾ ਕੰਮ ਵੀਡੀਓ ਬਣਾਉਣ ਦਾ, ਵੀਡੀਓ ਬਣਾ ਕੇ ਤੁਹਾਨੂੰ ਜਾਨਵਰ ਦਿਖਾਤੇ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।